ਉਹ ਖਾਣਾ ਸੌਖਾ ਤੇ ਖਵਾਉਣਾ ਬੜਾ ਔਖਾ ਮਿੱਤਰੋ। ਕਿਸੇ ਦੇ ਘਰੇ ਜਾ ਕੇ ਜਾਂ ਕਿਸੇ ਯਾਰ ਦੋਸਤ ਨਾਲ ਬਹਿ ਕੇ ਬਹੁਤ ਸੌਖਾ ਹੈ, ਬਹੁਤ ਸੌਖਾ ਕਹਿਣਾ, ਉਹ ਦਾਰੂ ਵਧੀਆ ਨਹੀਂ ਲਿਆਂਦੀ ਯਾਰ, ਉਹ ਮੁਰਗਾ ਜਿਹਾ ਲਿਆਉਂਦੇ, ਭੁਰਜੀ ਜਿਹੀ ਬਣਾ ਲਈ। ਜਦੋਂ ਆਪ ਦਾ ਟਾਈਮ ਆਉਂਦਾ ਉਹ ਤਾਂ ਬੰਦਾ ਕਹਿੰਦਾ ਆਇਆ ਨਾ ਭਰਜਾਈ ਤੇਰੀ ਬਿਮਾਰ ਆ, ਫਿਰ ਘਰੇ ਰੋਟੀ ਟੁੱਕ ਦਾ ਔਖਾ, ਆਪਾਂ ਬਾਹਰ ਹੀ ਮਿਲ ਲਾਂਗੇ, ਵਧੀਆ ਜੀ ਚਾਹ ਪੀਂਦੇ ਆਪਾਂ ਬਹਿ ਕੇ, ਉਹ ਤਾਂ ਵਧੀਆ ਜੀ ਚਾਹ ਤੇ ਆ ਜਾਂਦਾ ਬੰਦਾ। ਸੋ ਖਾਣਾ ਬਹੁਤ ਸੌਖਾ ਹੈ, ਖਵਾਉਣਾ ਬਹੁਤ ਔਖਾ ਹੈ। ਹਾਂਜੀ ਮਹਾਰਾਜ, ਮੇਰੀ ਸਰਕਾਰ ਬਹਿ ਜਾ, ਤੁਹਾਨੂੰ ਗਰਮੀ ਗੁਰਮੀ ਨਹੀਂ ਲੱਗਦੀ ਹੈ ਜੀ? ਲੈ ਲਓ, ਕਿੰਨੇ ਲੈਣੇ ਜੀ ਬੋਤਲ ਜੋਗੇ? ਮੈਂ ਪਹਿਲਾਂ ਬਾਬੂ ਕਹਿ ਕੇ ਹਟਿਆ ਵੀ ਮੈਂ ਬੇਨਤਾ ਕਰੂੰਗਾ, ਕਾਹਦੇ ਵਾਸਤੇ ਵੱਡਾ ਮੇਰੇ ਨਾਲੋਂ ਯਾਰ, ਬਹਿ ਜਾ। ਛੇ ਕੁ ਵਜੇ ਤੋਂ ਬਾਅਦ ਚ ਮਿਲਣੀ, ਉਦੋਂ ਬੋਤਲ ਲੈ ਦਾਂਗੇ, ਕੋਈ ਨਹੀਂ ਤੈਨੂੰ, ਕੋਈ ਨਹੀਂ, ਕੋਈ ਨਹੀਂ ਬੇਟੇ, ਕੋਈ ਕੋਈ ਚੱਕਰ ਨਹੀਂ, ਕੋਈ ਨਹੀਂ, ਬਹਿ ਜਾਣ। ਛੇ ਕੁ ਵਜੇ ਤੋਂ ਬਾਅਦ ਚ ਲੈ ਦਾਂਗੇ ਬੋਤਲ, ਉਹਨਾਂ ਟਾਈਮ ਬਹਿ ਜਾ, ਸਬਰ ਕਰ ਲਾ, ਗਰਮੀ ਆ, ਕੋਈ ਕਈ ਵਾਰੀ ਬਲੱਡ ਬਲੁੱਡ ਵਧ ਹੀ ਜਾਂਦਾ ਹੁੰਦਾ, ਮੇਲਾ ਖਰਾਬ ਕਰੇਗਾ ਪਤੰਦਰਾ ਤੂੰ ਸਾਡਾ, ਬਹਿ ਜਾ। ਇੱਜ਼ਤ ਨਾਲ ਜੇ ਕੋਈ ਕਹੇ ਨਾ ਬਹਿ ਜਾਈਦਾ ਹੁੰਦਾ। ਮੈਂ ਕੀ ਕਿਹਾ? ਮੈਂ ਕਿਹਾ ਬਹਿ ਜਾਈਦਾ ਹੁੰਦਾ, ਐ ਰਾਜੀ ਰਹੇ। ਉਹ ਤੈਨੂੰ ਭਰਾਵਾ ਕੋਈ ਪਿਆਸ ਪੂਸ ਨਹੀਂ ਲੱਗਦੀ? ਕਦੋਂ ਦਾ ਨੱਚੀ ਜਾਂਦਾ, ਮੈਂ ਤਾਂ ਹੈਰਾਨ ਆ, ਕਿਹੜੀ ਖੁਰਾਕ ਖਾਧੀ ਆ? ਓਏ ਹੋਏ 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 ਰੱਬਾ ਮੇਰੇ, ਦੁਪਹਿਰੇ ਅਟੈਕ ਹੋ ਜਾਂਦਾ ਪੀ ਕੇ, ਆਥਣੇ ਪੀਦੀ ਹੁੰਦੀ ਹੈ। ਚਲੋ ਮਿਹਰਬਾਨੀ। ਓਏ ਖਾਣਾ ਸੌਖਾ ਤੇ ਖਵਾਉਣਾ ਬੜਾ ਔਖਾ ਮਿੱਤਰੋ। ਪਿਆਰ ਪਾਉਣਾ ਤੇ ਨਿਭਾਉਣਾ ਬੜਾ ਔਖਾ ਮਿੱਤਰੋ। ਹੋ ਜਿੰਨਾ ਨਾਲ ਖਾਈਏ ਹੋ ਦੰਦ ਉਹ ਦਿਖਾਈਏ। ਬਠਿੰਡੇ ਤੋਂ ਸਾਡੇ ਬਾਈ ਬੂਟਾ ਜੀ, ਮੇਰਾ ਭਰਾ ਸਾਹਮਣੇ ਬਿਰਾਜਮਾਨ ਹੈ, ਮੈਂ ਧੰਨਵਾਦ ਕਰਦਾ ਵੀਰੇ ਦਾ, ਮਿਹਰਬਾਨੀ। ਮਿਊਜ਼ਿਕ ਪੁਆਇੰਟ ਅਫੀਸ਼ੀਅਲ ਚੈਨਲ ਦੇ ਓਨਰ ਆ ਮੇਰੇ ਭਾਈ ਸਾਹਿਬ, ਸਾਰੇ ਪ੍ਰੋਗਰਾਮਾਂ ਨੂੰ ਲਾਈਵ ਚਲਾਉਂਦੇ ਆ। ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਘੰਟੀ ਜੀ ਨੱਪ ਦਿਓ ਜਿਹੜੀ ਉਹ ਹੁੰਦੀ ਹੈ ਗੋਲ ਜੀ। ਹੋ ਜਿੰਨਾ ਨਾਲ ਖਾਈਏ ਹੋ ਦੰਦ ਉਹ ਦਿਖਾਈਏ, ਕਦੇ ਨਾ ਨੀਤ ਰੱਖੀਏ ਮਾੜੀ, ਨੀਵੇਂ ਨਾ ਦਰਵਾਜ਼ੇ ਰੱਖੀਏ, ਲਾ ਕੇ ਉੱਠਾ ਵਾਲਿਆਂ ਨਾਲ ਯਾਰੀ, ਨੀਵੇਂ ਨਾ ਦਰਵਾਜ਼ੇ ਰੱਖੀਏ,
ਲਾ ਕੇ ਉੱਠਾ ਵਾਲਿਆਂ ਨਾਲ ਯਾਰੀ, ਨੀਵੇਂ ਨਾ ਦਰਵਾਜ਼ੇ
ਰੱਖੀਏ। ਖਾਣਾ ਸੌਖਾ ਤੇ ਖਵਾਉਣਾ ਬੜਾ ਔਖਾ ਮਿੱਤਰੋ, ਪਿਆਰ ਪਾਉਣਾ ਤੇ ਨਿਭਾਉਣਾ ਬੜਾ ਔਖਾ ਮਿੱਤਰੋ।
ਜਿੰਨਾ ਨਾਲ ਖਾਈਏ ਦੰਦ ਉਹ ਦਿਖਾਈਏ, ਕਦੇ ਨਾ ਨੀਤ ਰੱਖੀਏ ਮਾੜੀ। ਨੀਵੇਂ ਨਾ ਦਰਵਾਜ਼ੇ ਰੱਖੀਏ, ਲਾ ਕੇ ਉੱਠਾ ਵਾਲਿਆਂ ਨਾਲ ਯਾਰੀ।
ਲਾ ਕੇ ਉੱਠਾ ਵਾਲਿਆਂ ਨਾਲ ਯਾਰੀ ਨੀਵੇਂ ਨਾ ਦਰਵਾਜ਼ੇ ਰੱਖੀਏ, ਲਾ ਕੇ ਉੱਠਾ ਵਾਲਿਆਂ ਨਾਲ ਯਾਰੀ ਨੀਵੇਂ ਨਾ
ਨੀਵੇਂ ਨਾ ਦਰ ਦਰਵਾਜ਼ੇ ਰੱਖੀਏ। ਜਿਹੜਾ ਬੰਦਾ ਜ਼ਿਆਦਾ ਪੀਂਦਾ ਹੋਵੇ ਉਹ ਰਾਤ ਨੂੰ ਅਮਰੀਕਾ ਦਾ ਵੀਜ਼ਾ ਲਵਾ ਦਿੰਦਾ ਨਾਲ ਦੇ ਦਾ, ਤੂੰ ਟੈਨਸ਼ਨ ਹੀ ਨਾ ਲੈ। ਤੜਕਿਓਂ ਆਪਾਂ ਪੇਪਰ ਮੰਗਾ ਲੈਣੇ, ਮਾਸੀ ਦਾ ਮੁੰਡਾ ਗਿਆ ਵਾ, ਜਿਹਨੂੰ ਤੜਕੇ ਪੁੱਛ ਲਈਏ ਵੀ ਹਾਂ, ਕਹਿੰਦਾ ਮੋਗੇ ਚੱਲਦੇ ਮੋਟਰਸਾਈਕਲ ਕੱਢ ਲਾ, ਮੇਰੇ ਨਾਲ ਕੰਮ ਤੇ ਜਾਣਾ, ਤਰੀਕ ਆ ਮੇਰੀ ਅੱਜ। ਰਾਤ ਦੇ ਵਪਾਰੀ ਲੱਦ ਜਾਂਦੇ ਆ ਕਈ ਵਾਰੀ, ਪੀਤੀ ਖਾਧੀ 'ਚ ਬੰਦਾ ਵਡਿਆਈ ਜ਼ਿਆਦੇ ਮਾਰ ਜਾਂਦਾ ਤੇ ਦਿੱਲੀ ਕਦੇ ਗਿਆ ਨਹੀਂ ਹੁੰਦਾ, ਗੱਲ ਯੂ ਐਸ ਦੀ ਕਰਦਾ ਹੁੰਦਾ ਉਹ। ਹਾਂਜੀ, ਪੀ ਕੇ ਬੰਦਾ ਰਾਤ ਨੂੰ ਹਵਾ 'ਚ ਛੱਡ ਜਾਂਦਾ, ਪੀ ਕੇ ਬੰਦਾ ਰਾਤ ਨੂੰ ਹਵਾ 'ਚ ਛੱਡ ਜਾਂਦਾ, ਤੜਕੇ ਨੂੰ ਰਾਤ ਦਾ ਵਪਾਰੀ ਲੱਦ ਜਾਂਦਾ ਏ। ਹੋਣਾ ਪੈਂਦਾ ਬੰਦਿਆਂ 'ਚ ਸ਼ਰਮਿੰਦਾ, ਬਹੁਤੀ ਲੋੜ ਤੋਂ ਸ਼ਰਾਬ ਪੀਣੀ ਮਾੜੀ। ਨੀਵੇਂ ਨਾ ਦਰਵਾਜ਼ੇ ਰੱਖੀਏ, ਲਾ ਕੇ ਉੱਠਾ ਵਾਲਿਆਂ ਨਾਲ ਯਾਰੀ
ਲਾ ਕੇ ਵਾਲਿਆਂ ਨਾਲ ਯਾਰੀ ਨੀਵੇਂ ਨਾ ਦਰਵਾਜ਼ੇ ਰੱਖੀਏ, ਲਾ ਕੇ ਉੱਠਾ ਵਾਲਿਆਂ ਨਾਲ ਯਾਰੀ ਨੀਵੇਂ ਨਾ ਦਰਵਾਜ਼ੇ
ਰੱਖੀਏ। ਜਿਉਂਦਾ ਰਹਿ।
ਸਾਡੇ ਲੋਕ, ਸਾਡੇ ਲੋਕਾਂ ਨੂੰ ਰੀਸ ਨੇ ਮਾਰਤਾ। ਐਵੇਂ ਰੀਸ ਕਰੀ ਜਾਣਗੇ, ਲੋਨ ਚੱਕੀ ਜਾਣਗੇ ਵੀ ਜੇ ਉਹਨੇ ਆ ਬਣਾ ਲਿਆ ਮੈਂ ਵੀ ਫੱਟੇ ਚੱਕ ਦਿਆਂ। ਜਿੱਥੇ ਮਾਲਕ ਰੱਖਦਾ ਉੱਥੇ ਰਹਿਣਾ ਚਾਹੀਦਾ, ਉਹਦੀ ਰਜ਼ਾ 'ਚ ਰਹੋ। ਹਰੇਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਕਾਮਯਾਬੀ ਉਹਨੇ ਲਿਖੀ ਹੈ। ਉਹ ਟਾਈਮ ਨੂੰ ਸਾਂਭਣਾ ਨਹੀਂ ਸਾਂਭਣਾ ਉਹ ਤੁਹਾਡੇ ਹੱਥ ਵੱਸ ਹੈ। ਹਰੇਕ ਬੰਦੇ ਨੂੰ ਉਹ ਮੌਕਾ ਦਿੰਦਾ ਤਰੱਕੀ ਦੇ ਰਾਹ ਤੇ ਜਾਣ ਦਾ। ਐਵੇਂ ਫੁਕਰਪੁਣੇ 'ਚ ਉਨੀ ਕਮਾਈ ਨਾ ਹੋਵੇ, ਉਨੀ ਇਨਕਮ ਨਾ ਹੋਵੇ, ਲੋਨ ਉਹ ਤੋਂ ਵੱਡਾ ਹੋਵੇ। ਫਿਰ ਮੇਰੇ ਵਰਗਾ ਐਵੇਂ ਗਾਲਾਂ ਕੱਢੀਆਂ ਨਾ ਘਰੇ ਬੈਠਾ, ਤੁਹਾਡਾ ਹੀ ਸਿਆਪਾ ਕੀਤਾ, ਐਂ ਕੀਤਾ, ਲੋੜ ਹੀ ਨਹੀਂ। ਜਿੱਦਾਂ ਕਿ ਚਾਦਰ ਉਹਨੇ ਕੁ ਪੈਰ ਪਸਾਰਨੇ ਚਾਹੀਦੇ ਆ। ਕਿਸੇ ਦਾ ਲਾਲ ਮੂੰਹ ਦੇਖ ਕੇ ਆਪਦੇ ਨੇ ਚਪੇੜੇ ਮਾਰਨੇ ਚਾਹੀਦੇ, ਮੇਰਾ ਵੀ ਮੂੰਹ ਲਾਲ ਹੋ ਜੇ। ਹਾਂਜੀ। ਹੋ ਚਾਦਰਾਂ ਨੂੰ ਦੇਖ ਜਿਹੜੇ ਪੈਰ ਨੀ ਪਸਾਰਦਾ, ਹੋ ਜ਼ਿੰਦਗੀ ਦੇ ਵਿੱਚ ਕਹਿੰਦੇ ਹੋਏ ਬੰਦੇ ਹਾਰ, ਭਰ ਕੇ ਵਿਆਜ ਫੋਕੀ ਟੌਰ ਨੇ ਬਣਾਉਂਦੇ, ਫਿਰ ਰੋਂਦੇ ਨੇ ਉਮਰ ਭਰ ਸਾਰੀ। ਨੀਵੇਂ ਨਾ ਦਰਵਾਜ਼ੇ ਰੱਖਿਆ,
ਲਾ ਕੇ ਉੱਠਾਂ ਵਾਲਿਆਂ ਨਾਲ ਯਾਰੀ, ਨੀਵੇਂ ਨਾ ਦਰਵਾਜ਼ੇ ਰੱਖੀਏ। ਲਾ ਕੇ ਉੱਠਾਂ ਵਾਲਿਆਂ ਨਾਲ ਯਾਰੀ, ਨੀਵੇਂ ਨਾ।
ਦਰਵਾਜ਼ੇ ਰੱਖਿਆ। ਜਿਹੜੀ ਪੁਲਿਸ ਹੁੰਦੀ ਹੈ ਨਾ ਪੁਲਿਸ, ਜੇ ਕੋਈ ਬੰਦਾ ਇਹਨਾਂ ਨਾਲ ਵਿਗਾੜ ਪਾ ਲਵੇ, ਇਹਨਾਂ ਕੋਲ ਸਾਰੇ ਦਾਅ ਹੁੰਦੇ ਆ, ਫਿਰ ਬੰਦੇ ਨੂੰ ਬੰਦਾ ਬਣਾ ਦਿੰਦੇ ਆ। ਇਹਨਾਂ ਨਾਲ ਵਿਗਾੜ ਨਹੀਂ ਪਾਉਣਾ ਚਾਹੀਦਾ। ਕਈ ਬੰਦੇ ਐਵੇਂ ਬਿਨਾਂ ਗੱਲ ਤੋਂ ਚਲਾਣ ਤੋਂ ਡਰਦੇ ਨਾਲੇ ਆਪਣੀ ਗਲਤੀ ਹੁੰਦੀ ਹੈ, ਐਵੇਂ ਉਹ ਫੋਨ ਲਵਾ ਦੇਣਾ ਕਿਸੇ ਨਾ ਕਿਸੇ ਤੋਂ। ਗੱਲ ਗਲਤ ਹੈ, ਜਿੱਥੇ ਗਲਤੀ ਹੈ ਉੱਥੇ ਮੰਨਣੀ ਚਾਹੀਦੀ ਹੈ। ਕੋਈ ਵੀ ਹੈ, ਚਾਹੇ ਮੈਂ ਚਾਹੇ ਤੁਸੀਂ, ਕੋਈ ਵੀ ਹੈ। ਜਿਹੜੇ ਲੋਕ ਗਲਤੀ ਨਹੀਂ ਮੰਨਦੇ ਉਹਨਾਂ ਨੂੰ ਫਿਰ ਨਾ ਆਦਤ ਪੈ ਜਾਂਦੀ ਹੈ ਵੀ ਆਲੋ ਆਪਣਾ ਕੋਈ ਕੀ ਕਰ ਦੂਗਾ। ਸੋ ਜਿੱਥੇ ਤੁਸੀਂ ਗਲਤ ਹੈ ਗਲਤੀ ਮੰਨੋ, ਨੀਵਾਂ ਹੋ ਗਿਆ ਕੋਈ ਫਰਕ ਨਹੀਂ ਪੈਂਦਾ। ਗਾਂਹ ਵਾਲੇ ਬੰਦੇ ਨੂੰ ਇਸ ਚੀਜ਼ ਦਾ ਪ੍ਰਾਊਡ ਫੀਲ ਹੁੰਦਾ ਵੀ ਹਾਂ ਯਾਰ ਬੰਦੇ ਨੇ ਮੇਰਾ ਦਿਲ ਨਹੀਂ ਤੋੜਿਆ। ਮੇਰੀ ਸੋਚ ਹੈ ਇਹ। ਆ ਜਾਓ।
ਪੁਲਿਸ ਦੇ ਨਾਲ ਬੰਦਾ ਜਿਹੜੇ ਨੇ ਵਿਗਾੜਦਾ, ਪੁਲਿਸ ਦੇ ਨਾਲ ਬੰਦਾ ਜਿਹੜੇ ਨੇ ਵਿਗਾੜਦੇ, ਗੌਰਸੀਆਂ ਵਾਲੇ ਉਹ ਕਰਦੇ ਨਾ ਘਾੜਦੇ। ਹੋ ਕੰਨ ਕੋ ਤਹਿਸੀਲਦਾਰ, ਕੰਨ ਕੋ ਤਹਿਸੀਲਦਾਰ ਮੰਨ ਜਾਣ ਭਾਵੇਂ, ਮੈਂ ਕਿਹਾ ਔਖਾ ਹੈ ਅੜਿਆ ਵਾ ਜਮੀ ਕੰਮ ਬੜਾ ਔਖਾ ਹੈ ਮਨਾਉਣਾ ਪਟਵਾਰੀ, ਨੀਵੇਂ ਨਾ ਦਰਵਾਜ਼ੇ ਰੱਖੀਏ, ਲਾ ਕੇ ਉੱਠ ਵਾਲਿਆਂ ਨਾਲ ਯਾਰੀ,
ਨੀਵੇਂ ਨਾ ਦਰਵਾਜ਼ੇ ਰੱਖੀਏ, ਲਾ ਕੇ ਉੱਠਾ ਵਾਲਿਆਂ ਨਾਲ ਯਾਰੀ, ਨੀਵੇਂ ਨਾ
ਦਰਵਾਜ਼ੇ ਰੱਖੀਏ।